ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਯਾਰ, 90 ਤੋਂ ਲੈ ਕੇ 2000 ਤੱਕ ਦੇ ਸਾਰੇ ਮਾਡਲ ਵਾਲੇ ਮੁੰਡੇ ਛੜੇ ਫਿਰਦੇ ਨੇ, ਕਿਸੇ ਦਾ ਵੀ ਵਿਆਹ ਨਹੀਂ ਹੋ ਰਿਹਾ ਯਾਰ। ਜਦ ਵੀ ਕਿਸੇ ਨਵੀਂ ਜਿਹੀ ਉਮਰ ਵਾਲੇ ਮੁੰਡੇ ਦਾ ਵਿਆਹ ਹੁੰਦਾ ਤਾਂ ਉਸ ਨੂੰ ਦੇਖ ਕੇ ਮਰਨ ਹੋ ਜਾਂਦਾ ਹੈ। ਇਸੇ ਤਰ੍ਹਾਂ ਜੱਸ ਬਾਈ ਵੀ ਦੇਖੋ ਕੀ ਕਹਿ ਰਿਹਾ, ਸੁਣ ਕੇ ਵੀਡੀਓ ਤੁਹਾਡੇ ਵੀ ਹੱਸ ਹੱਸ ਢਿੱਡ ਪੀੜਾਂ ਪੈ ਜਾਣਗੀਆਂ।
ਆਪਣੇ ਘਰ ਇੱਕ ਫ਼ਕੀਰ ਆਇਆ ਸੀ, ਮੈਨੂੰ ਆਟੇ ਦੀ ਕੌਲੀ ਪਾਤੀ ਤੇ ਉਹ ਜਾਣ ਲੱਗਾ ਮੈਨੂੰ ਅਸੀਸ ਦੇ ਗਿਆ। ਕਹਿੰਦਾ, ਤੇਰੀ ਵਹੁਟੀ ਬੜੀ ਸੋਹਣੀ ਆਊ।
ਓ ਫਕੀਰਾ, ਸਾਡੇ ਘਰੇ ਵੀ ਆ ਜਾ ਮੇਰੇ ਵੀਰਾ। ਮੈਂ ਤਾਂ ਬੋਰੀ ਮੋਢਿਆਂ ਤੇ ਚੱਕੀ ਫਿਰਦਾ ਵੀ ਕਦੋਂ ਆਏਗਾ। ਹੁਣ ਤਾਂ ਮੈਂ ਰਾਤ ਨੂੰ ਵੀ ਗੇਟ ਨਹੀਂ ਬੰਦ ਕਰਦਾ ਵੀ ਫਕੀਰ ਆਊਗਾ। ਫਕੀਰ, ਸਾਡੀ ਵੀ ਲਿਖ ਦੇ ਕੋਈ ਵਿਆਹ ਵਾਲੀ ਲਕੀਰ। ਕਿਉਂ ਕਰਦਾ ਸਾਡੇ ਨਾਲ ਤੂੰ ਇੰਨੀ ਮਾੜੀ ਮੇਰੇ ਵੀਰ? ਅਸੀਂ ਵੀ ਖਵਾ ਦਈਏ ਲੋਕਾਂ ਨੂੰ ਮਟਰ ਪਨੀਰ। ਰੱਬਾ, ਅਸੀਂ ਤੇਰਾ ਕੀ ਮਾੜਾ ਕਰਤਾ? ਸਾਡੀ ਵੀ ਸੁਣ ਲੈ, ਨੁੰਨੀ ਬਦਮਾਸ਼ਾਂ ਦੇ ਵਿਆਹ ਹੋਈ ਜਾਂਦੇ ਨੇ। ਫਕੀਰ ਜੀ, ਜਲਦੀ ਆਓ, ਕਿਤੇ ਸਾਡੀ ਮਿਟ ਜੇ ਹੱਥ ਦੀ ਲਕੀਰ।